ਦੇਖ ਸਕਦੇ ਹਾਂ ਤੁਸੀਂ ਤਸਵੀਰ ਕਿਸ ਪ੍ਰਕਾਰ ਜਿਹੜਾ ਹੈਗਾ ਇਹ ਮਿਜ਼ਾਈਲ ਨੁਮਾ ਚੀਜ਼ ਜਿਹੜੀ ਆ ਪਈ ਹੈ ਹਾਲਾਂਕਿ ਤਾਰਾਂ ਤੂਰਾ ਹਜੇ ਵੀ ਇਸ ਦੀਆਂ ਲੱਗੀਆਂ ਹੋਈਆਂ ਨੇ ਕੀ ਐਕਸਪਲੋ ਐਕਸਪਲੋਸਿਵ ਪਦਾਰਥ ਇਸ ਦੇ ਵਿੱਚ ਹੋਰ ਪਿਆ ਹੈ ਜਾਂ ਨਹੀਂ ਪਿਆ ਤਾਂ ਟੀਮਾਂ ਹਜੇ ਆ ਕੇ ਵੇਖਣ ਗਈਆਂ ਕਿਉਂਕਿ ਪਿਛਲੇ ਵਾਰ ਵੀ ਜੇ ਗੱਲ ਕਰੀਏ ਤਾਂ ਗੁਰਦਾਸਪੁਰ ਦਾ ਜਿਹੜਾ ਇੱਕ ਅੰਮ੍ਰਿਤਸਰ ਦੇ ਬੇਰਕਾ ਇਲਾਕੇ ਦਾ ਇੱਕ ਪਿੰਡ ਸੀ ਮੱਖਣਵਿੰਡੀ ਉੱਥੇ ਵੀ ਕਹੇ ਜੀ ਜਿਹੜੀ ਪਈ ਸੀ ਪਰ ਉਸ ਤੋਂ ਬਾਅਦ ਆਰਮੀ ਨੇ ਆ ਕੇ ਉਸ ਨੂੰ ਡਿਫਿਊਜ਼ ਕੀਤਾ ਤੁਸੀਂ ਦੇਖੋ ਆਸੇ ਪਾਸੇ ਦੇ ਉੱਪਰ ਬੋਰੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਨੇ ਔਰ ਇਹ ਬੋਰੀਆਂ ਰੇਤੇ ਦੇ ਨਾਲ ਭਰੀਆਂ ਹੋਈਆਂ ਤਾਂ ਕਿ ਕੋਈ ਨੁਕਸਾਨ ਨਾ ਹੋਵੇ ਜੇ ਕੱਲ ਨੂੰ ਕੁਛ ਇਹ ਫਟਦਾ ਪਰ ਆ ਤਸਵੀਰਾਂ ਦੇਖੋ ਦੇਰ ਰਾਤ ਇਹ ਜਿਹੜਾ ਮੈਂ ਕਹੂੰਗਾ ਕਿ ਇਹ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਵੀ ਦਿਖਾ ਦਿਓ ਦਵਿੰਦਰ ਕਿਉਂਕਿ ਰਾਤ ਨੂੰ ਦੇਰ ਰਾਤ ਨੂੰ ਇਹ ਹਮਲਾ ਜਿਹੜਾ ਪਾਕਿਸਤਾਨ ਦੇ ਵੱਲੋਂ ਲਗਾਤਾਰ ਪੰਜਾਬ ਦੇ ਉੱਪਰ ਕੀਤਾ ਗਿਆ ਪਠਾਨਕੋਟ ਦੇ ਵਿੱਚ 20 ਤੋਂ 25 ਹਮਲੇ ਕੀਤੇ ਗਏ ਔਰ ਦੂਸਰੇ ਪਾਸੇ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਡਿੱਗੀਆਂ ਹੋਈਆਂ ਨਜ਼ਰ ਆਈਆਂ ਫਿਰੋਜ਼ਪੁਰ ਦੇ ਵਿੱਚ ਤਾਂ ਤੁਹੰਦਾ ਦੇ ਕਿ ਦੋ ਜਾਨਿਆਂ ਦੀ ਮੌਤ ਦੀ ਵੀ ਖਬਰ ਹੈ ਕਈ ਜਾਨੇ ਜ਼ਖਮੀ ਵੀ ਹੋ ਗਏ ਨੇ ਔਰ ਬਹੁਤ ਸਾਰੇ ਬਹੁਤ ਸਾਰੇ ਜਿਹੜੇ ਲੋਕ ਨੇ ਜ਼ਖਮੀ ਹੋਏ ਫਿਰੋਜ਼ਪੁਰ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਕਿਸ ਪ੍ਰਕਾਰ ਜਿਹੜਾ ਅੱਗ ਲੱਗੀ ਸੀ ਇੱਕ ਘਰ ਨੂੰ ਔਰ ਉਸ ਦੇ ਵਿੱਚ ਇੱਕ ਜਾਨੇ ਦੀ ਮੌਤ ਵੀ ਹੋ ਗਈ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਇਹ ਪਿੰਡ ਹੈ ਪਿੱਟੇ ਵੱਡ ਜਿੱਥੇ ਦੇਰ ਰਾਤ ਸੁੱਟਿਆ ਗਿਆ ਹਾਲਾਂਕਿ ਭਾਰਤ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਆ ਭਾਰਤ ਦੇ ਵੱਲੋਂ ਜਿਹੜਾ ਰਾਵਲਪਿੰਡੀ ਦਾ 에ਅਰ ਬੇਸ ਸੀ ਉਸ ਦੇ ਉੱਪਰ ਹਮਲਾ ਕੀਤਾ ਗਿਆ ਔਰ ਲਾਹੌਰ ਪਸ਼ਾਬਰ ਕਰਾਚੀ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੱਲ ਮਜ਼ਾਈਲਾਂ ਸਿੱਟੀਆਂ ਗਈਆਂ ਰਾਮ ਤੀਰਥ ਰੋਡ ਦੇ ਉੱਪਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਉੱਥੇ ਵੀ ਮਜ਼ਾਈਲਾਂ ਦੇਖੀਆਂ ਗਈਆਂ ਕਈ ਥਾਈਂ ਡਰੋਨ ਦੇਖੇਗੇ ਤਾਂ ਲਗਾਤਾਰ ਭਾਰਤ ਦਾ ਜਿਹੜਾ S-400 에ਅਰ ਡਿਫੈਂਸ ਸਿਸਟਮ ਹੈ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ناکਾਮ ਕਰਦਾ ਰਿਹਾ ਪਰ ਤੁਸੀਂ ਤਸਵੀਰਾਂ ਦੇਖੋ ਇਹ ਘਰ ਦੇ ਵਿੱਚ ਰਾਤ ਨੂੰ ਉਸ ਮੈਂ ਹਹਾਕਾਰ ਮੱਚ ਜਾਂਦੀ ਹੈ ਜਦੋਂ ਇਹ ਘਰ ਦੇ ਸਾਰੇ ਸੁੱਤੇ ਪਏ ਹੁੰਦੇ ਨੇ ਤੇ ਹੁਣ ਇਸ ਘਰ ਦੇ ਵਿੱਚ ਸੁੰਨ ਪਸਰੀ ਹੋਈ ਹੈ ਕਿਉਂਕਿ ਘਰਦਿਆਂ ਨੂੰ ਬਾਹਰ ਭੇਜਤਾ ਕਿਤੇ ਸੁਰੱਖਿਅਤ ਥਾਂ ਦੇ ਉੱਪਰ ਸ਼ਿਫਟ ਕਰ ਦਿੱਤਾ ਗਿਆ ਹੈਗਾ ਜਿੰਦਾ ਲਾ ਦਿੱਤਾ ਗਿਆ ਘਰ ਨੂੰ ਉਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਤੇ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਹੈ ਪ੍ਰਸ਼ਾਸਨ ਪਹੁੰਚਿਆ ਹੋਇਆ ਜਿਨ੍ਹਾਂ ਦੇ ਵੱਲੋਂ ਪੂਰਾ ਮੋਰਚਾ ਸੰਭਿਆ ਗਿਆ ਦੇਖੋ ਤੁਸੀਂ ਇਹਦੇ ਉੱਪਰ ਕੀ ਲਿਖਿਆ ਹੋਇਆ ਹੈ ਇਹ ਵੀ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰ ਸਕਦੇ ਹੋ ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹ ਚੱਲੀਆਂ ਕਿ ਤੁਰਕੀ ਦੇ ਬਣੇ ਹੋਏ ਹਥਿਆਰ ਜਿਹੜੀਆਂ ਮਿਜ਼ਾਈਲਾਂ ਜੜੀਆਂ ਨੇ ਉਹ ਯੂਜ਼ ਕਰ ਰਿਆ ਸੀ ਤਾਂ ਫਿਰ ਉੱਥੋਂ ਹੀ ਗੱਲ ਸਾਹਮਣੇ ਆਈ ਕਿ ਕਿ ਤੁਰਕੀ ਦੀ ਵੀ ਵਿੱਚ ਇੰਟਰਵਿ ਜੀ ਵੀ ਕੋਈ ਸਹਿਮਤੀ ਹੈ ਪਾਕਿਸਤਾਨ ਨਾਲ ਕਿਉਂਕਿ ਅਰਬ ਮੁਲਕ ਕਿਸ ਸਾਈਡ ਜਾਂਦੇ ਨੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ ਤੂ ਦੇਖੋ ਸਾਹਮਣੇ ਪੁਲਿਸ ਪ੍ਰਸ਼ਾਸਨ ਖੜਾ ਹੈ ਘਰ ਦੇ ਵਿੱਚ ਜਿੰਦੇ ਲੱਜੁਕੇ ਨੇ ਘਰਦਿਆਂ ਨੂੰ ਇੱਕ ਸੇਫ ਥਾਂ ਦੇ ਉੱਪਰ ਪਹੁੰਚਦਾ ਕਰ ਦਿੱਤਾ ਗਿਆ ਕਿਉਂਕਿ ਇਹ ਤਾਂ ਆਮ ਲੋਕ ਸੀ ਆਮ ਲੋਕ ਜਿਹੜੇ ਪਏ ਸੀ ਇਹ ਤਾਂ ਰਾਤ ਨੂੰ ਪਰ ਕੀ ਪਤਾ ਸੀ ਕਿ ਕੋਈ ਇਹੋ ਜਿਹਾ ਅਚਾਨਕ ਕੋਈ ਘਟਨਾ ਵਾਪਰ ਜੇਗੀ ਦੇਖ ਸਕਦੇ ਹੋ ਤਸਵੀਰਾਂ ਦੇ ਵੀ ਤੁਸੀਂ ਜਿਹੜੀ ਇਹ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਆਂਗੇ ਮੈਂ ਕਹਾਂਗਾ ਕਿ ਹੋਰ ਲੋਕਾਂ ਨਾਲ ਵੀ ਤੁਹਾਡੀ ਗੱਲਬਾਤ ਜ਼ਰੂਰ ਕਰਾ ਪਾਵਾਂਗੇ ਪਰ ਤੁਸੀਂ ਇਹ ਤਸਵੀਰ ਦੇਖੋ ਕਿਸ ਪ੍ਰਕਾਰ ਇਹ ਇੱਥੇ ਮਜ਼ਾਇਲ ਨੁਮਾ ਚੀਜ਼ ਜਿਹੜੀ ਆ ਪਈ ਹੈ ਹੋਰ ਇਹ ਜਦੋਂ ਡਿੱਗੀ ਤਾਂ ਇੱਥੇ ਅੱਗ ਦੀਆਂ ਲਾਟਾਂ ਨਿਕਣ ਲੱਗੀਆਂ ਸੀ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਲੋਕ ਇਕੱਠੇ ਹੋ ਗਿਆ ਸਾਰਾ ਪਿੰਡ ਇਕੱਠਾ ਹੋ ਗਿਆ ਔਰ ਪੁਲਿਸ ਦੇ ਵੱਲੋਂ ਆ ਕੇ ਸੀਲ ਕਰ ਦਿੱਤਾ ਗਿਆ ਪੂਰਾ ਏਰੀਆ ਨਾਕੇ ਲਾ ਦਿੱਤੇ ਗਏ ਨੇ ਪਿੰਡ ਦੇ ਇਸ ਏਰੀਆ ਦੇ ਵਿੱਚ ਜਿੱਥੇ-ਇਥੇ ਡਿੱਗਿਆ ਹੈਗਾ ਔਰ ਕੱਲੀ-ਕੱਲੀ ਅਪਡੇਟ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਦਿਖਾਉਂਦੇ ਰਾਂਗੇ ਕੈਮਰਾ ਪਰਸਨ ਦਵਿੰਦਰ ਨਾ ਮਨਦੀਪ ਜੋਤ ਵਡਾਲਾ